ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਬੁੱਟਰ ਤੇ ਉਸ ਦੀ ਆਹਮਣਾ ਸਾਹਮਣਾ ਹੁੰਦਾ ਹੈ ਗੁਰਪ੍ਰੀਤ ਤੇ ਬੁੱਟਰ ਦਾ, ਤੇ ਜਦੋਂ ਉਹ ਦੋਨੇ ਜਾਣੇ ਆਪਸ ਵਿੱਚ ਭਿੜਨ ਲੱਗ ਜਾਂਦੇ ਆ ਤਾਂ ਰੋਜੀ ਵੀ ਉਹਨਾਂ ਦੇ ਵਿਚਕਾਰ ਚਲੀ ਜਾਂਦੀ ਹੈ ਉਹਨਾਂ ਨੂੰ ਛੁਡਾਉਣ ਵਾਸਤੇ, ਤੇ ਰੋਜੀ ਨੂੰ ਧੱਕਾ ਲੱਗ ਜਾਂਦਾ ਆ ਤੇ ਰੋਜੀ ਗਿਰ ਜਾਂਦੀ ਆ। ਤੇ ਉਸੇ ਟਾਈਮ ਮੰਨੂ ਉੱਥੇ ਆ ਜਾਂਦੀ ਆ ਤੇ ਮੰਨੂ ਆਪਣੀ ਮੰਮੀ ਨੂੰ ਚੱਕਣ ਲੱਗਦੀ ਆ ਤੇ ਗੁਰਪ੍ਰੀਤ ਉਸ ਨੂੰ ਦੇਖ ਕੇ ਹੋਰ ਵੀ ਗੁੱਸੇ ਹੋ ਜਾਂਦਾ ਆ। ਗੁਰਪ੍ਰੀਤ ਕਹਿੰਦਾ ਆ, ਇਹ ਮਨਹੂਸ ਨੂੰ ਕਿਸਨੇ ਇੱਥੇ ਬੁਲਾਇਆ ਆ? ਅਸੀਂ ਤਾਂ ਇਸ ਨੂੰ ਬੁਲਾਇਆ ਨਹੀਂ ਸੀ ਤੇ ਇੱਥੇ ਕੀ ਕਰਦੀ ਆ? ਜਦੋਂ ਉਹ ਇਸ ਕਹਿੰਦਾ ਆ ਤਾਂ ਰੋਜੀ ਦੇ ਲੇਬਰ ਪੇਨ ਸ਼ੁਰੂ ਹੋ ਜਾਂਦੀ ਆ ਤੇ ਉਸ ਨੂੰ ਹੋਸਪਿਟਲ ਲੈ ਕੇ ਜਾਣਾ ਪੈਂਦਾ ਆ। ਜਦੋਂ ਉਹ ਹੋਸਪਿਟਲ ਲੈ ਕੇ ਜਾਣ ਲੱਗਦੇ ਆ ਤਾਂ ਮੰਨੂ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਮੰਮੀ, ਤੁਸੀਂ ਹੁਣ ਕੋਈ ਟੈਨਸ਼ਨ ਨਹੀਂ ਲੈਣੀ, ਹੁਣ ਵੀਰਾ ਆਵੇਗਾ। ਤੇ ਜਦੋਂ ਉਹ ਕਹਿੰਦੀ ਆ ਕਿ ਵੀਰਾ ਆਵੇਗਾ, ਰੋਜੀ ਬਹੁਤ ਖੁਸ਼ ਹੋ ਜਾਂਦੀ ਆ। ਰੋਜੀ ਕਹਿੰਦੀ ਆ, ਸ਼ੁਕਰ ਆ ਮੰਨੂ, ਤੂੰ ਆਪਣੇ ਮੂੰਹੋਂ ਕਿਹਾ ਕਿ ਵੀਰਾ ਆਵੇਗਾ। ਤੇ ਜਦੋਂ ਉਹ ਜਾਂਦੇ ਆ ਹੋਸਪਿਟਲ ਤੇ ਗੁਰਪ੍ਰੀਤ ਕਹਿੰਦਾ ਆ ਕਿ ਮੰਨੂ ਨੂੰ ਮੇਰੀਆਂ ਅੱਖਾਂ ਦੇ ਉਹ ਸਾਹਮਣੋਂ ਦੂਰ ਲੈ ਜਾਓ। ਤੇ ਜਦੋਂ ਉਸਨੂੰ ਲੈ ਕੇ ਜਾਂਦੇ ਆ ਹੋਸਪਿਟਲ ਤਾਂ ਉਸ ਦੇ ਦੋ ਮੁੰਡੇ ਹੁੰਦੇ ਆ। ਜਦੋਂ ਉਸ ਦੇ ਦੋ ਮੁੰਡੇ ਹੁੰਦੇ ਆ ਤਾਂ ਗੁਰਪ੍ਰੀਤ ਬਹੁਤ ਹੈਰਾਨ ਹੁੰਦਾ ਆ। ਉਹ ਕਹਿੰਦਾ ਆ, ਇਹ ਕਿੱਦਾਂ ਹੋ ਗਿਆ? ਡਾਕਟਰ ਨੇ ਤਾਂ ਦੋ ਕੁੜੀਆਂ ਕਿਹਾ ਸੀ ਤੇ ਇਹ ਮੁੰਡੇ ਕਿੱਦਾਂ ਹੋ ਗਏ? ਤੇ ਉਹ ਤਾਂ ਬਹੁਤ ਹੀ ਖੁਸ਼ ਹੁੰਦਾ ਆ। ਉਹ ਕਹਿੰਦਾ ਆ, ਸੱਚਮੁੱਚ ਇਹ ਮੰਨੂ ਨੇ ਕਿਹਾ ਆ ਕਿ ਵੀਰੇ ਆਉਣਗੇ ਤਾਂ ਵੀਰੇ ਆਏ ਆ। ਮੰਨੂ ਤਾਂ ਜੋ ਕਹਿੰਦੀ ਆ ਸੱਚ ਹੋ ਜਾਂਦਾ ਆ ਤੇ ਹੁਣ ਵੀ ਉਸਨੇ ਕਿਹਾ ਸੀ ਵੀਰੇ ਆਉਣਗੇ। ਫਿਰ ਉਹ ਘਰੇ ਜਾ ਕੇ ਮੰਨੂ ਨੂੰ ਗੋਦੀ ਚੱਕਦਾ ਆ ਤੇ ਕਹਿੰਦਾ ਆ ਕਿ ਮੰਨੂ, ਤੂੰ ਜੋ ਕਿਹਾ ਸੀ ਉਹ ਸੱਚ ਹੋ ਗਿਆ। ਮੈਂ ਨਹੀਂ ਤੇਰੀਆਂ ਗੱਲਾਂ 'ਤੇ ਯਕੀਨ ਕਰਦਾ ਸੀ। ਹੁਣ ਮੈਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ। ਤੇਰੇ ਦੋ ਵੀਰੇ ਆ ਗਏ ਆ ਤੇ ਤੂੰ ਹੁਣ ਸਾਡੇ ਕੋਲ ਇਸ ਘਰ ਦੇ ਵਿੱਚ ਰਹਿਣਾ ਆ। ਤੇ ਉਹ ਮਿੰਦੇ ਨੂੰ ਵੀ ਕਹਿੰਦਾ ਆ, ਮਿੰਦੇ, ਤੂੰ ਆਪਣੀ ਧੀ ਦੀ ਲੋਹੜੀ ਮਨਾਈ ਸੀ ਤੇ ਰੱਬ ਧੀਆਂ ਦੀਆਂ ਖੁਸ਼ੀਆਂ ਤੋਂ ਬਾਅਦ ਇੰਨਾ ਚੰਗਾ ਕਰਦਾ ਆ, ਮੈਨੂੰ ਨਹੀਂ ਸੀ ਪਤਾ, ਮੈਨੂੰ ਮਾਫ ਕਰ ਦੇਵੀਂ। ਮੈਨੂੰ ਨਹੀਂ ਸੀ ਪਤਾ ਕਿ ਮਿੰਦੋ ਦੀ ਲੋਹੜੀ ਤੋਂ ਬਾਅਦ ਤੇ ਮੰਨੂ ਦੇ ਘਰ ਆਉਣ ਤੋਂ ਬਾਅਦ ਸਾਡੇ ਘਰ ਦੋ ਪੁੱਤਰਾਂ ਨੇ ਜਨਮ ਲੈਣਾ ਆ। ਇਹ ਪਤਾ ਨਹੀਂ ਰੱਬ ਦੀ ਕਰਾਮਾਤ ਕਿੱਦਾਂ ਦੀ ਹੋ ਗਈ। ਪਹਿਲਾਂ ਤਾਂ ਉਹਨਾਂ ਨੇ ਦੋ ਕੁੜੀਆਂ ਦਿਖਾਈਆਂ ਸੀ ਸਾਡੀ ਪ੍ਰੀਖਿਆ ਲੈਣ ਲਈ, ਪਰ ਕੁੜੀਆਂ ਤੋਂ ਮੁੰਡੇ ਕਿੱਦਾਂ ਬਣ ਗਏ ਇਹ ਸਾਨੂੰ ਨਹੀਂ ਪਤਾ। ਤੇ ਉਹ ਕੁੜੀਆਂ ਨੂੰ ਬਹੁਤ ਹੀ ਮੰਨਣ ਲੱਗ ਜਾਂਦਾ ਹੈ ਗੁਰਪ੍ਰੀਤ ਤੇ ਬਹੁਤ ਹੀ ਖੁਸ਼ ਹੁੰਦਾ ਆ। ਤੇ ਰੋਜੀ ਵੀ ਇਸ ਗੱਲ ਨੂੰ ਸੁਣ ਕੇ ਬਹੁਤ ਖੁਸ਼ ਹੁੰਦੀ ਆ ਕਿ ਮੇਰੇ ਵੀ ਦੋ ਮੁੰਡੇ ਹੋਏ ਆ। ਫਿਰ ਸਾਰਾ ਪਰਿਵਾਰ ਖੁਸ਼ ਹੁੰਦਾ ਆ ਤੇ ਘਰੇ ਆ ਜਾਂਦਾ ਆ। ਹੁਣ ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।